ਲਓ ਜੀ, ਅੱਜ ਦੀ ਵੀਡੀਓ ਦੇ ਵਿੱਚ ਬਣੇ ਰਹੋ ਤੇ ਅਸੀਂ ਤੁਹਾਨੂੰ ਦਿਖਾਵਾਂਗੇ ਜੋੜੇਪੁਲ, ਜੋ ਪੰਜਾਬ ਦੇ ਬਹੁਤ ਹੀ ਮਸ਼ਹੂਰ ਹਨ। ਤੇ ਜੋੜੇਪੁਲ, ਲਓ ਜੀ, ਇਹਨਾਂ ਨੂੰ ਕਹਿੰਦੇ ਨੇ ਪੰਜਾਬ ਦੇ ਵਿੱਚ ਜੋੜੇਪੁਲ, ਜੋ ਕਿ ਪਹਿਲਾਂ ਇਹ ਨਹਿਰ ਕੱਚੀ ਸੀ ਤੇ ਹੁਣ ਕਰ ਦਿੱਤੀ ਪੱਕੀ। ਲਓ ਜੀ, ਆਹ ਜੋੜੇਪੁਲ ਨੇ ਜੋ ਕਿ ਅਠਾਰਾਂ ਸੌ ਇਕਿਆਸੀ ਦੇ ਵਿੱਚ ਬਣੇ ਸੀ ਤੇ ਅੰਗਰੇਜ਼ਾਂ ਦੇ ਵੇਲੇ ਇਹ ਪੁਲ ਲੱਗਿਆ ਸੀ। ਤੇ ਇਹ ਜੋੜੇਪੁਲ ਚਾਰ ਜ਼ਿਲ੍ਹਿਆਂ ਨੂੰ ਪੈਂਦੇ ਨੇ, ਲੁਧਿਆਣਾ, ਪਟਿਆਲਾ, ਸੰਗਰੂਰ ਤੇ ਫਤਿਹਗੜ੍ਹ ਸਾਹਿਬ। ਤੇ ਅੰਗਰੇਜ਼ਾਂ ਦੇ ਵੇਲੇ ਇਹ ਪੁਲ ਬਣਿਆ ਸੀ। ਜੋੜੇ ਪੁਲਾਂ ਦੇ ਹੈੱਡ, ਜੋ ਕਿ ਗੇਟ ਪਾਣੀ ਵਾਧਾ ਘਟਦਾ, ਇਹ ਅੰਗਰੇਜ਼ਾਂ ਦੀ ਤਕਨੀਕ ਸੀ। ਜੋੜੇ ਪੁਲਾਂ ਦੇ ਤੁਸੀਂ ਦੇਖ ਸਕਦੇ ਹੋ। ਜੋੜੇ ਪੁਲ ਪੰਜਾਬ ਦੇ ਵਿੱਚ ਇਸ ਲਈ ਮਸ਼ਹੂਰ ਹਨ, ਜੋੜੇ ਪੁਲਾਂ 'ਤੇ ਲੜਾਈਆਂ ਹੋਈਆਂ। ਸਾਰੀ ਬਣਾ ਕੇ।